ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਭੈਣ ਕੋਲ ਦਸ ਗਾਵਾਂ ਬਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਾ ਵੀਰੇ ਨਿਰਮਲ ਕੌਰ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਹਾਂ ਹਾਂਜੀ ਭੈਣ ਜੀ, ਕਿੰਨੀਆਂ ਗਾਵਾਂ ਆਪਣੀਆਂ?
ਦਸ ਗਾਈਆਂ ਵੀਰੇ।
ਠੀਕ ਹੈ ਜੀ, ਪਹਿਲੀ ਗਾਂ ਦੀ ਦੱਸੋ ਜੀ ਜਾਣਕਾਰੀ ਸਭ ਤੋਂ ਪਹਿਲੀ।
ਪਹਿਲੀ ਗਾਂ ਥੱਲੇ ਵੀਰੇ ਨੌਂ ਕਿਲੋ ਦੁੱਧ ਹੈ, ਸੋਲਾਂ ਹਜ਼ਾਰ ਰੁਪਏ ਰੇਟ ਹੈ।
ਹਾਂਜੀ, ਠੀਕ ਹੈ ਜੀ।
ਇਹਦੀ ਥੋੜੀ ਛਾਂ ਪੁੱਤਰੀ ਵੀ ਇੱਕ।
ਸਾਫ ਉਤਰੀ ਵੀ ਮਗਰ ਹੀ ਕੌਣ ਮੂਹਰਲੇ ਸਾਫ ਕਿਹੜੀ ਉਤਰੀ?
ਹਾਂ, ਕਿਵੇਂ ਇੱਥੇ ਇੱਥੇ ਵੀਰੇ ਪਿੱਛੇ।
ਸਾਫ ਉਤਰੀ ਵੀ, ਠੀਕ
ਹਾਂ, ਤੇ
ਚੈੱਕ ਕਰ। ਹਾਂਜੀ ਭੈਣ ਜੀ, ਰੇਟ ਦੱਸੋ ਜੀ ਇਹਦਾ ਜਾਇਜ਼।
ਇਹ ਦੂਜੇ ਨੰਬਰ ਆਈ ਦੇ ਵੀਰੇ, ਪਹਿਲੇ ਨੰਬਰ ਆਈ ਦੇ ਸੋਲਾਂ ਹਜ਼ਾਰ ਰੁਪਏ ਰੇਟ ਹੈ ਵੀਰੇ, ਨੌਂ ਕਿਲੋ ਦੁੱਧ ਹੈ।
ਪਹਿਲੀ ਦਾ ਪਹਿਲੀ ਦਾ ਠੀਕ ਹੈ ਜੀ,
ਪਰ ਇਹਨੂੰ ਅਸੀਂ ਹੱਥੀਂ ਨਹੀਂ ਚੋਂਦੇ, ਮਸ਼ੀਨ ਨਾਲ ਚੋਂਦੇ ਹਾਂ।
ਠੀਕ ਹੈ। ਦੂਜੀ ਦੱਸੋ ਜੀ ਜਾਣਕਾਰੀ।
ਦੂਜੀ ਗਾਂ ਥੱਲੇ ਵੀਰੇ ਪੰਦਰਾਂ ਸੋਲਾਂ ਕਿਲੋ ਦੁੱਧ ਹੈ ਤੇ ਚਾਲੀ ਹਜ਼ਾਰ ਰੁਪਏ ਰੇਟ ਹੈਗਾ।
ਹਾਂਜੀ, ਚਾਲੀ ਹਜ਼ਾਰ ਰੁਪਏ ਰੇਟ ਆ, ਪੰਦਰਾਂ ਸੋਲਾਂ ਕਿਲੋ, ਚਾਹੇ ਦੋ ਡੰਗ ਝੋਲੇ ਜੀ, ਦੋ ਡੰਗ ਝੋਲੇ ਚਾਹੇ।
ਭਾਵੇਂ ਵੀਹ ਟਾਈਮ ਚੋ।
ਠੀਕ ਹੈ ਜੀ। ਹਾਂਜੀ, ਤਿੰਨ ਨੰਬਰ।
ਇਹਦੇ ਮਗਰ ਵੀਰੇ ਉਹ ਵੱਛੀ ਹੈ, ਵੀਹ ਲੀਟਰ ਦੁੱਧ ਨੇ ਥੱਲੇ
ਉਧਰ ਖੜੀ ਹੈ, ਉਧਰ ਖੜੀ ਹੈ ਜੀ। ਅੱਛਾ
ਤੇ ਉੱਨੀ ਵੀਹ ਹੋਊਗਾ ਬਸ।
ਹਾਂਜੀ,
ਤੇ ਇਹਦਾ ਰੇਟ ਹੈਗਾ ਪਝੱਤਰ ਹਜ਼ਾਰ ਰੁਪਇਆ।
ਇਹਦਾ ਪਝੱਤਰ ਹਜ਼ਾਰ। ਲਓ ਜੀ, ਤੁਸੀਂ ਲੇਵੇ ਦਾ ਅੰਦਾਜ਼ਾ ਲਾ ਸਕਦੇ, ਲੱਭਾ ਲੇਵਾ ਫਾੜੀ ਵਾਲਾ,
ਊਂ ਸੀਲ ਠੰਡੀ ਹੈ ਵੀਰੇ, ਲੈ ਜਾਵਾਂਗੇ, ਕੁਛ ਨਹੀਂ ਕਹਿੰਦੇ।
ਜਿਵੇਂ ਮਰਜ਼ੀ ਛੇੜੀ ਜਾਓ, ਫਾੜੀ ਵਾਲਾ ਲੇਵਾ ਜੀ। ਮਗਰ ਇਹਦੇ ਬੱਸੀ, ਰੇਟ ਪਝੱਤਰ ਹਜ਼ਾਰ।
ਵੱਛੀ ਵੀਰੇ ਉਹ ਖੜੀ ਹੈ।
ਹਾਂਜੀ ਭੈਣ ਜੀ, ਤਿੰਨ ਚਾਰ ਨੰਬਰ ਦਾ।
ਇਹਦੇ ਵੀਰੇ ਸੱਤ ਲੀਟਰ ਦੁੱਧ ਹੈ, ਸਾਢੇ ਪੰਜ ਮਹੀਨਿਆਂ ਦੀ ਗੱਭਣ ਆ।
ਹਾਂਜੀ ਹਾਂਜੀ,
ਇਹਦੇ ਮਗਰਲੇ ਥਾਂ 'ਚ ਮਤਲਬ ਅੱਧਾ ਮੰਨ ਲਓ ਮਗਰਲਾ ਥਾਂ।
ਠੀਕ ਠੀਕ ਆ।
ਹਾਂ, ਰੇਟ ਹੈਗਾ ਇਹਦਾ ਪੱਚੀ ਹਜ਼ਾਰ ਰੁਪਇਆ।
ਰੇਟ ਪੱਚੀ ਹਜ਼ਾਰ। ਤਿਲ ਮੰਨ ਕੇ ਚੱਲੀਏ,
ਨਾ ਦਿਲ ਨਹੀਂ ਹੈਗੀ, ਅੱਧਾ ਥਾਣਾ ਹੈ।
ਅੱਧਾ ਥਣ, ਗੱਭਣ ਵੀ ਆ,
ਹਾਂ, ਗੱਭਣ ਸਾਢੇ ਪੰਜ ਮਹੀਨੇ ਚ ਕੋਈ ਵੀ ਹੈ।
ਗੱਭਣ ਤੋਕੜ ਭਰਾ। ਲਓ ਜੀ, ਦੇਖ ਸਕਦੇ ਭਰਾ। ਠੀਕ ਹੈ ਜੀ। ਹਾਂਜੀ, ਪੰਜ ਨੰਬਰ ਦਾ ਦੱਸੋ ਜੀ।
ਇਹਦੇ ਥੱਲੇ ਵੀਰੇ ਦਸ ਲੀਟਰ ਦੁੱਧ ਹੈ, ਸਾਢੇ ਚਾਰ ਮਹੀਨਿਆਂ ਦੀ ਗੱਭਣ, ਥਣਾਂ ਦੀ ਓਕੇ ਰਿਪੋਰਟ ਹੈ।
ਹਾਂਜੀ, ਠੀਕ ਹੈ, ਦਸ ਲੀਟਰ ਦੁੱਧ ਆ।
ਹਾਂ,
ਇਹਦਾ ਰੇਟ?
ਇਹਦਾ ਰੇਟ ਪੰਜਾਹ ਹੈ ਵੀਰੇ।
ਇਹਦਾ ਪੰਜਾਹ। ਲਓ ਜੀ, ਚੈੱਕ ਕਰ ਸਕਦੇ ਹੋ ਤੋਕੜ ਗੱਭਣ।
ਕੋਈ ਵੀ ਪ੍ਰੋਬਲਮ ਨਹੀਂ ਹੈ ਜੀ ਭੋਰਾ।
ਠੀਕ ਹੈ ਜੀ। ਲਓ ਭਰਾ, ਤੋਕੜ ਗੱਭਣ। ਠੀਕ ਹੈ ਜੀ। ਹਾਂਜੀ, ਅਗਲੀ
ਇਹ ਵੀਰੇ ਜਰਸੀ ਜਰਸੀ ਗਾਂ ਵੀਰੇ, ਢਾਈ ਮਹੀਨਾ ਦੀ ਚੱਕ ਪਾਸ ਹੈ ਇਹ, ਛੇ ਲੀਟਰ ਦੁੱਧ ਦੀ ਵੱਛੀ ਖੜੀ ਜਰਸੀ ਦੀ ਸਾਹਮਣੇ।
ਛੇ ਨੰਬਰ। ਹਾਂਜੀ, ਠੀਕ ਹੈ, ਛੇ ਲੀਟਰ ਦੁੱਧ ਹੈ ਜੀ।
ਹਾਂ ਵੀਰੇ, ਰੇਟ ਵੀਰੇ ਇਹਦਾ ਹੈਗਾ ਤੇਤੀ ਹਜ਼ਾਰ ਰੁਪਇਆ।
ਰੇਟ ਭੈਣ ਜੀ ਇਹਦਾ? ਰੇਟ ਤੇਤੀ ਹਜ਼ਾਰ। ਬੱਸੀ ਭਰਾ ਤੁਹਾਨੂੰ ਉਧਰ ਦਿਖਾਵਾਂਗੇ। ਠੀਕ ਹੈ ਜੀ। ਅਗਲੀ ਦੱਸੋ ਜੀ।
ਇਹਦਾ ਰੇਟ ਹੈਗਾ ਅੱਠ ਕਿਲੋ ਦੁੱਧ ਵੀਰੇ, ਇਹ ਕੰਡਰ ਗੱਭਣ ਨਹੀਂ ਹੈਗੀ ਤੇ ਰੇਟ ਹੈਗਾ ਇਹਦਾ ਛੱਬੀ ਹਜ਼ਾਰ।
ਹਾਂਜੀ, ਰੇਟ ਦਾ ਛੱਬੀ ਹਜ਼ਾਰ। ਲੋ ਭਰਾ, ਕੱਦ ਬੈੱਡ ਸੁੱਕਣਾ ਸੋਹਣਾ। ਟੀਕਾ ਟੁਕਾ ਨਹੀਂ ਭਰਾ ਜੀ ਦੇ?
ਨਹੀਂ ਵੀਰੇ, ਦੁੱਧ ਹੈਗਾ ਅੱਠ ਨੌ ਕਿਲੋ।
ਠੀਕ ਹੈ ਜੀ, ਦੁੱਧ ਅੱਠ ਲੀਟਰ। ਠੀਕ ਹੈ ਜੀ। ਹਾਂਜੀ, ਅਗਲੀ ਦਾ ਜੀ।
ਇਹਦੇ ਥੱਲੇ ਵੀਰੇ ਚਾਰ ਕਿਲੋ ਦੁੱਧ ਆ, ਬਾਰਾਂ ਹਜ਼ਾਰ ਰੁਪਇਆ ਰੇਟ ਹੈਗਾ।
ਲਓ ਜੀ, ਚੈੱਕ ਕਰ ਸਕਦੇ ਭਰਾ।
ਲਓ ਜੀ, ਚੈੱਕ ਕਰ ਸਕਦੇ ਭਰਾ, ਨੰਬਰ ਮੁਤਾਬਕ ਭੈਣ ਜੀ ਤੋਂ ਪੁੱਛ ਸਕਦੇ ਹੋ। ਤੇ ਤਿੰਨ ਤਿੰਨ ਛੇ ਤੇ ਅੱਠ ਗਾਵਾਂ, ਅੱਠ ਗਾਵਾਂ ਤੋਂ ਜਿਹੜੀ ਮਰਜ਼ੀ ਨੰਬਰ ਮੁਤਾਬਕ ਭੈਣ ਜੀ ਨਾਲ ਕੰਟੈਕਟ ਕਰਕੇ ਤੁਸੀਂ ਕਰ ਸਕਦੇ ਹੋ। ਰੇਟ ਭੈਣ ਜੀ ਆਪਾਂ ਨੂੰ ਦੱਸ ਹੀ ਦਿੰਦੇ ਜੀ, ਤੁਹਾਨੂੰ ਪਤਾ ਹੀ ਹੈ ਜੀ ਪਹਿਲਾਂ। ਦੋ ਗਾਵਾਂ ਉਧਰਲੀ ਸਾਈਡ ਉਹ ਵੀ ਦਿਖਾਉਣੇ। ਹਾਂਜੀ, ਆਹ ਬੱਸੀ ਹੈ ਜਰਸੀ ਦੀ,
ਹਾਂ ਵੀਰੇ,
ਜਰਸੀ ਆਹ ਬੱਸੀ ਹੈ ਦੇਖ ਸਕਦੇ ਹੋ। ਹਾਂਜੀ, ਦੂਜੀ ਗਾਂ ਦੀ
ਦੂਜੀ ਗਾਂ ਦੀ ਵੀਹ ਕਿਲੋ ਦੀ ਆ ਸੀ ਬਾਈ।
ਪਝੱਤਰ ਜੀ ਦਾ ਹਜ਼ਾਰ ਮੰਨ।
ਹਾਂ ਹਾਂ, ਉਹਦੀ ਆ ਬੱਚੀ।
ਹਾਂਜੀ ਹਾਂਜੀ ਭੈਣ ਜੀ, ਅਗਲੀ ਗਾਂ ਦੱਸੋ ਜੀ ਜਾਣਕਾਰੀ ਨੌਵੀਂ ਦੀ।
ਇਹ ਇਹ ਤਾਂ ਵੀਰੇ ਘਰੇ ਰੱਖੀ ਹੋਈ ਹੈ ਤੇ ਆਹ ਗਾਈ ਆਪਣੀ ਤਾਜੀ ਸੂਣ ਵਾਲੀ ਹੈ।
ਹਾਂਜੀ ਹਾਂਜੀ,
ਪੈਂਤੀ ਪਲੱਸ ਦੁੱਧ ਕੱਢਿਆ ਸੀ ਇਹਨੇ, ਐਤਕੀ ਵਾਰ ਥੋੜੀ ਲਿੱਸੀ ਹੈ ਚਲੋ।
ਠੀਕ ਆ,
ਤੇ ਇਹਦਾ ਨੱਬੇ ਹਜ਼ਾਰ ਰੁਪਏ ਰੇਟ ਹੈ, ਦਿਲ ਲੈਂਦੀ ਹੈ ਬਸ ਪੰਜ ਚਾਰ ਆਹੀ।
ਠੀਕ ਹੈ ਜੀ। ਇਹ ਪੈਂਤੀ ਲੀਟਰ ਪਿਛਲੇ ਸੂਏ ਦੁੱਧ ਹੈਗਾ ਸੀ।
ਫਾਰਮ ਚ ਲਈ ਸੀ ਵੀਰੇ ਆਪਾਂ, ਤੋਕੜ ਗੱਭਣ,
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ।
ਸੀਲ ਠੰਡੀ ਹੈ ਵਧੀਆ। ਹੂੰ ਲਓ
ਕਰਮਾਂ ਵਾਲੀ ਬਹੁਤ ਸੋਹਣੀ ਹੈ ਤੇ ਅੰਦਾਜ਼ਾ ਤੁਸੀਂ ਲਾ ਸਕਦੇ ਹੋ।
ਉਸ
ਕਿੰਨੇ ਦਿਨ ਦੱਸੇ ਭੈਣ ਜੀ ਬਾਕੀ?
ਇਹਦੇ ਬਾਈ ਰਹਿੰਦੇ ਦਸ ਬਾਰਾਂ ਦਿਨ।
ਲਓ ਜੀ, ਭੈਣ ਜੀ ਨਾਲ ਜ਼ਰੂਰ ਕਨੈਕਟ ਕਰੋ, ਜਿਹੇ ਜੀ ਮਰਜ਼ੀ ਲਓ, ਸਸਤੀ ਲਓ, ਵਧੀਆ ਲਓ, ਮਹਿੰਗੀ ਲਓ, ਸਸਤੀ ਲਓ, ਸਾਰੇ ਤਰ੍ਹਾਂ ਦਾ ਮਾਲ ਮਿਲ ਜਾਂਦਾ। ਕਿਉਂਕਿ ਕੋਈ ਗਾਹਕ ਇੱਦਾਂ ਦਾ ਨਹੀਂ ਵੀ ਕੋਈ ਨਾ ਮਿਲੇ ਮਾਲ, ਕਿਉਂਕਿ ਭੈਣ ਜੀ ਕੋਲ ਸਾਰੇ ਤਰ੍ਹਾਂ ਦੀਆਂ ਗਾਵਾਂ ਹੈਗੀਆਂ ਜੀ। ਭੈਣ ਜੀ ਨਾਲ ਜ਼ਰੂਰ ਕੰਟੈਕਟ ਕਰੋ, ਕਿਉਂਕਿ ਤੋਰਾ ਤਾਰਾ ਜਮਾ ਓਕੇ ਹੀ ਸਾਰਾ ਦਾ, ਤੋਰਾ ਤਾਰਾ ਓਕੇ ਆ।
ਕਿਵੇਂ ਵੀਰੇ? ਮੈਂ ਕਿਹਾ ਟੈਨਸ਼ਨ ਹੀ ਨਾ ਲੈ, ਕਿਸੇ ਵੀ ਗੱਲ ਨਹੀਂ।
ਠੀਕ ਹੈ ਜੀ, ਤੋਰਾ ਤਾਰਾ ਓਕੇ ਆ, ਕਿਉਂਕਿ ਘਰੇ ਹੈ ਨਹੀਂ ਬਾਈ ਅੱਜ, ਤਾਂ ਕਰਕੇ ਵੀ ਤੁਹਾਨੂੰ ਤੋਰ ਕੇ ਵਿਖਾ ਤੇ ਪਹਿਲਾਂ ਵੀ ਆਪਣੇ ਇੱਦਾਂ ਹੁੰਦੀ ਆ, ਪਰ ਜਿਹੜੀ ਚੀਜ਼ ਹੁੰਦੀ ਆ ਪਹਿਲਾਂ ਭੈਣ।
ਜਿੰਨੀ ਗੱਲ ਦੱਸਾਂਗੇ ਵੀਰੇ ਸਾਰੀ ਸਹੀ ਨਿਕਲੂ।
ਠੀਕ ਹੈ ਜੀ।
ਸਾਡੇ ਵੱਲੋਂ ਸਾਡਾ ਦੁੱਧ ਦਾ ਕੰਮ ਹੈ ਆਪਦਾ, ਦਹੀਂ ਦੁੱਧ ਦੀ ਦੁਕਾਨ ਆਪਣੀ ਉੱਗੋ।
ਹਾਂਜੀ ਹਾਂਜੀ, ਠੀਕ ਹੈ ਜੀ,
ਸਾਡੇ ਵੱਲੋਂ ਤੁਸੀਂ ਵੀਹ ਟਾਈਮ ਚੋਵੋ, ਅਸੀਂ ਤਾਂ ਇੱਕ ਦੋਕਾ ਦੁੱਧ ਨਹੀਂ ਪਸ਼ੂਆਂ ਥੱਲੇ ਛੱਡਦੇ।
ਠੀਕ ਹੈ ਜੀ।
ਹਾਂ।
ਲਓ ਜੀ, ਇਹਨਾਂ ਦੀ ਦੁਕਾਨ ਵੀ ਆ ਪਿੰਡ ਉਗੋਕੇ। ਠੀਕ ਹੈ ਜੀ, ਤੇ ਸਾਰਾ ਦੁੱਧ ਇਹਨਾਂ ਦਾ ਆਪਦਾ ਡੇਅਰੀ 'ਚ ਜਾਂਦਾ। ਤੇ ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਓਕੇ। ਬਾਏ।